ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਵੀਰ ਜੀ ਗੁਰਚਰਨ ਸਿੰਘ ਜੀ ਨੇ ਇੱਕ ਸ਼ਬਦ ਮੈਨੂੰ ਸਮਝਾਇਆ। ਇਹ ਸ਼ਬਦ ਸੂਹੀ ਕੀ ਵਾਰ ਦੇ ਵਿੱਚ, ਸੂਹੀ ਦੀ ਵਾਰ ਦਾ ਤੇਰ੍ਹਵਾਂ ਤੇਰ੍ਹਵੀਂ ਪੌੜੀ ਹੈ ਇਹ, ਉਹਦਾ ਪਹਿਲਾ ਸ਼ਲੋਕ ਹੈ, ਸ਼ਲੋਕ ਮਹੱਲਾ ਪਹਿਲਾ। ਦੁਇ ਦੀਵੇ ਚੌਦਹ ਹਟਨਾਲੇ, ਜੀ ਜੰਤ ਤੇਤੇ ਬਨਜਾਰੇ। ਖੁੱਲੇ ਹੱਟ ਹੋਆ ਵਪਾਰ, ਜੋ ਪਹੁੰਚੇ ਸੋ ਚਾਲਣ ਹਾਰ। ਧਰਮ ਦਲਾਲ ਪਾਏ ਨਿਸ਼ਾਨ, ਨਾਨਕ ਲਾਹਾ ਨਾਨਕ ਨਾਮ ਲਾਹਾ ਪ੍ਰਵਾਨ। ਘਰ ਆਏ ਵੱਜੀ ਵਧਾਈ, ਸੱਚ ਨਾਮ ਕੀ ਮਿਲੀ ਵਡਿਆਈ। ਇਹ ਜਦੋਂ ਸ਼ਲੋਕ ਦੀ ਵਿਆਖਿਆ ਅਸੀਂ ਸਮਝੀ ਤਾਂ ਉਹ ਇਸ ਪ੍ਰਕਾਰ ਹੈ ਕਿ ਦੋਈ ਦੀਵੇ ਚੌਦਾਂ ਹਟ ਹਟਨਾਲੇ। ਦੋਈ ਦੋਈ ਦੀਵੇ ਦੋਈ ਦੀਵੇ ਇੱਕ ਤਾਂ ਸੰਸਾਰ ਦੇ ਵਿੱਚ ਦੀਵੇ ਨੇ ਜਿਹੜੇ ਦੀਵਾ ਵੀ ਹੋਵੇ, ਵਿੱਚ ਤੇਲ ਵੀ ਹੋਵੇ, ਵਿੱਚ ਬੱਤੀ ਵੀ ਹੋਵੇ, ਪਰ ਜਿੰਨੀ ਦੇਰ ਤੱਕ ਤੁਸੀਂ ਉਹਨੂੰ ਜਗਾਉਂਦੇ ਨਹੀਂ ਹੈ, ਜਿੰਨੀ ਦੇਰ ਉਹਨੂੰ ਬਾਹਰੋਂ ਤੁਸੀਂ ਅੱਗ ਨਹੀਂ ਦਿੰਦੇ, ਉਨੀ ਦੇਰ ਉਤੋਂ ਚਾਨਣ ਨਹੀਂ ਮਿਲਣਾ। ਇਸੇ ਤਰ੍ਹਾਂ ਸਾਡੇ ਵੀ ਦੋ ਦੀਵੇ ਨੇ। ਦੋ ਦੀਵੇ ਕਿਹੜੇ ਨੇ? ਦੋ ਦੀਵੇ ਨੇ ਸਾਡੇ ਅੱਖਾਂ ਅਤੇ ਕੰਨ। ਇਹ ਦੋਨੋਂ ਜਿਹੜੇ ਗਿਆਨ ਇੰਦਰੇ ਨੇ ਸਾਡੇ, ਇਹਨਾਂ ਤੋਂ ਸਾਨੂੰ ਗਿਆਨ ਪ੍ਰਾਪਤ ਹੁੰਦਾ। ਭਾਵੇਂ ਅਸੀਂ ਗਿਆਨ ਇੰਦਰੇ ਪੰਜ ਸਾਡੇ ਨੇ, ਪਰ ਇਹਨਾਂ 'ਚੋਂ ਦੋ ਪ੍ਰਮੁੱਖ ਜਿਹੜੇ ਨੇ ਉਹ ਇਹ ਨੇ ਕਿ ਅੱਖਾਂ ਦੋਹਾਂ ਦੋਹੇ ਜੇ ਹੋਣ, ਕੰਨ ਭਾਵੇਂ ਨਾ ਵੀ ਸੁਣਦੇ ਹੋਣ ਤਾਂ ਵੀ ਸਾਨੂੰ ਗਿਆਨ ਪ੍ਰਾਪਤ ਹੋ ਸਕਦਾ। ਅਤੇ ਜੇ ਕੰਨ ਸਾਡੇ ਸਹੀ ਸਲਾਮਤ ਹੋਣ, ਅੱਖਾਂ ਨਾ ਹੋਣ, ਤਾਂ ਵੀ ਸਾਨੂੰ ਜਿਹੜਾ ਗਿਆਨ ਪ੍ਰਾਪਤ ਹੋ ਸਕਦਾ। ਜੇਕਰ ਦੋਹੇ ਹੋਣ ਤਾਂ ਫਿਰ ਤਾਂ ਬਹੁਤ ਹੀ ਵਧੀਆ, ਅਤੇ ਦੋਨਾਂ ਦੇ ਰਾਹੀਂ ਸਾਨੂੰ ਇਹ ਜਿਹੜਾ ਗਿਆਨ ਹੈ ਇਹ ਪ੍ਰਾਪਤ ਅਸੀਂ ਕਰਕੇ, ਜਦੋਂ ਗਿਆਨ ਸਾਡੇ ਅੰਦਰ ਜਾਂਦਾ ਇਹਨਾਂ ਦੋਨੋਂ ਸਰੋਤਾਂ ਰਾਹੀਂ, ਇਹਨਾਂ ਦੋਨੋਂ ਗਿਆਨ ਇੰਦਰੀਆਂ ਦੇ ਰਾਹੀਂ, ਇਸ ਗਿਆਨ ਦੇ ਨਾਲ ਜਿਹੜਾ ਮਾਇਆ ਦਾ ਚਾਉ ਸਾਨੂੰ ਚੜ੍ਹਿਆ ਰਹਿੰਦਾ ਹਮੇਸ਼ਾ, ਚਾਉ ਦਹਿ, ਉਹ ਜਿਹੜਾ ਸਾਡਾ ਮਾਇਆ ਦਾ ਚਾਅ ਏ ਉਹ ਸਾਡਾ ਖਤਮ ਹੋ ਜਾਂਦਾ। ਕਾਹਦੇ ਨਾਲ? ਗਿਆਨ ਦੇ ਨਾਲ। ਗਿਆਨ ਸਾਨੂੰ ਕਿੱਥੇ ਮਿਲਦਾ? ਦੋ ਦੀਵਿਆਂ ਤੋਂ। ਜੋ ਦੋਨੋਂ ਦੀਵੇ ਕੀ ਨੇ? ਦੋਨੋਂ ਅੱਖਾਂ, ਦੋਨੋਂ ਕੰਨ, ਇਹ ਸਾਡੇ ਦੀਵੇ ਨੇ। ਇੱਥੋਂ ਸਾਨੂੰ ਰੋਸ਼ਨੀ ਜਿਹੜੀ ਹੈਗੀ ਹੈ ਉਹ ਮਿਲਦੀ ਹੈ ਅਤੇ ਜਿਹੜੇ ਹੋਰ ਮਾਇਆ ਦੇ ਹਟਨਾਲੇ ਵਪਾਰ ਨੇ ਸਾਰੇ, ਉਹ ਖਤਮ ਹੋ ਜਾਂਦੇ ਨੇ ਜੇਕਰ ਇਹਨਾਂ ਦੋਨੋਂ ਦੀਵਿਆਂ ਦੀ ਲਾਈਟ ਸਾਨੂੰ ਪ੍ਰਾਪਤ ਹੋ ਜਾਵੇ। ਅਗਲੀ ਪੰਕਤੀ ਹੈ, ਜੇਤੇ ਜੀ ਤੇਤੇ ਬਨਜਾਰੇ। ਸੰਸਾਰ ਦੇ ਵਿੱਚ ਜਿੰਨੇ ਵੀ ਜੀਵ ਆਏ ਨੇ ਉਹ ਸਾਰੇ ਆਏ ਤਾਂ ਇਹੀ ਵਪਾਰ ਕਰਨ ਵਾਸਤੇ ਸੀਗੇ, ਇਹੀ ਵਪਾਰ ਕਰਨ ਵਾਸਤੇ ਆਏ ਸੀ। ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤ ਕੁਫਕੜੇ ਸਭ ਮੁੱਕਦੀ ਚੱਲੀ ਰੈਣ। ਇਹ ਕੰਮ ਕਰਨ ਵਾਸਤੇ ਆਏ ਸੀ। ਜੇਤੇ ਜੀ ਤੇਤੇ ਬਨਜਾਰੇ, ਇਹ ਸਾਰੇ ਵਪਾਰ ਇਹੀ ਕਰਨ ਵਾਸਤੇ ਆਏ ਸੀਗੇ, ਪਰ ਸਾਨੂੰ ਜਿਹੜੀ ਮਾਇਆ ਦਾ ਸਾਡੇ 'ਤੇ ਪ੍ਰਭਾਵ ਜ਼ਿਆਦਾ ਹੋਣ ਕਰਕੇ ਇਹ ਵਪਾਰ ਸਾਡਾ ਬੰਦ ਹੋ ਗਿਆ। ਅਤੇ ਜੇ ਇਹ ਦੋਨੋਂ ਸਾਡੇ ਦੀਵੇ ਜਗਦੇ ਰਹਿਣ ਤਾਂ ਸਾਡਾ ਇਹ ਵਪਾਰ ਜਿਹੜਾ ਹੈਗਾ ਉਹ ਚੱਲਦਾ ਰਹੂਗਾ। ਅੱਗੇ ਇਹਦੀ ਪ੍ਰਾਪਤੀ ਕੀ ਹੈ? ਖੁੱਲ੍ਹੇ ਕੱਟ ਖੁੱਲ੍ਹੇ ਹੱਟ ਹੋਆ ਵਪਾਰ। ਜਿਹੜਾ ਆਹ ਦਸਮ ਦੁਆਰ ਦੇ ਪਿੱਛੇ ਲੋਕ ਤੁਰੇ ਫਿਰਦੇ ਨੇ ਵੀ ਦਸਵਾਂ ਦੁਆਰ ਐਂ ਖੁੱਲ੍ਹੂਗਾ, ਦਸਵਾਂ ਦੁਆਰ ਐਂ ਖੁੱਲ੍ਹੂਗਾ, ਨਹੀਂ ਭਾਈ, ਇਹ ਤਾਂ ਜਿਹੜਾ ਸਾਡਾ ਦਸਮ ਦੁਆਰ ਹੈ ਇਹ ਗਿਆਨ ਦੇ ਦੁਆਰਾ ਹੀ ਸਾਡੀ ਜਦੋਂ ਅਕਲ ਨੇ ਵਧਣਾ, ਸਾਡੀ ਬੁੱਧੀ ਦੇ ਵਿੱਚ ਪ੍ਰਗਾਸ ਹੋਣਾ, ਤਾਂ ਸਾਡਾ ਦਸਵਾਂ ਦੁਆਰ ਖੁੱਲ੍ਹ ਜਾਣਾ। ਖੁੱਲ੍ਹੇ ਹੱਟ, ਇਹਦੇ ਪਿੱਛੇ ਸੰਸਾਰ ਘੁੰਮਦਾ ਫਿਰਦਾ ਇਹ ਦਸਵਾਂ ਦੁਆਰ ਖੋਲ੍ਹਣ ਵਾਸਤੇ। ਜੇਕਰ ਇਹ ਦੋਹੇ ਦੀਵਿਆਂ ਤੋਂ ਚਾਨਣ ਲੈ ਕੇ, ਭਾਵ ਇਹਨਾਂ ਦੋਨਾਂ ਦੀਵਿਆਂ ਰਾਹੀਂ ਅਸੀਂ ਗਿਆਨ ਲੈ ਕੇ ਇਹ ਸਾਡਾ ਜਿਹੜਾ ਹੱਟ ਹੈ ਇਹ ਖੁੱਲ੍ਹ ਸਕਦਾ, ਭਾਵ ਦਸਵਾਂ ਦੁਆਰ ਖੁੱਲ੍ਹ ਸਕਦਾ। ਅਤੇ ਜਦੋਂ ਇਹ ਖੁੱਲ੍ਹ ਜੂਗਾ, ਸਾਨੂੰ ਅਕਲ ਸਾਨੂੰ ਆ ਜਾਊਗੀ, ਸਾਨੂੰ ਜਾਣਕਾਰੀ ਆ ਜਾਊਗੀ, ਤਾਂ ਅਸੀਂ ਇਹਦਾ ਫਿਰ ਵਪਾਰ ਹੋਰ ਲੋਕਾਂ ਨੂੰ ਵੀ ਦੇ ਸਕਦੇ ਹਾਂ, ਵੰਡ ਸਕਦੇ ਹਾਂ। ਜੋ ਪਹੁੰਚੇ ਸੋ ਚਾਲਣਹਾਰ। ਜਿਹੜਾ ਇੱਥੇ ਜਿਹੜੀ ਸੁਰਤ, ਜਿਹੜਾ ਮਨ ਇੱਥੇ ਪਹੁੰਚ ਗਿਆ ਅਤੇ ਉਹ ਮਾਇਆ ਵੱਲੋਂ ਤਾਂ ਚੱਲਣਹਾਰ ਆ, ਮਾਇਆ ਦਾ ਉਹਦੇ ਨਾਲ ਕੋਈ ਸੰਬੰਧ ਨਹੀਂ ਹੈ। ਜਿਹੜਾ ਇਸ ਪੁਆਇੰਟ ਦੇ ਉੱਤੇ ਪਹੁੰਚ ਗਿਆ, ਇਸ ਪਦਵੀ ਦੇ ਉੱਤੇ ਪਹੁੰਚ ਗਿਆ, ਜਿਹਦਾ ਦਸਵਾਂ ਦੁਆਰ ਖੁੱਲ੍ਹ ਗਿਆ, ਉਹਦਾ ਮਾਇਆ ਦੇ ਨਾਲ ਤਾਂ ਕੋਈ ਸੰਬੰਧ ਨਹੀਂ ਰਿਹਾ, ਮਾਇਆ ਨਾਲੋਂ ਡਿਸਕਨੈਕਟ ਹੋ ਗਿਆ ਉਹ। ਜੋ ਪਹੁੰਚੇ ਸੋ ਚਾਲਣਹਾਰ। ਇਹਦੇ ਵਿੱਚ ਸਹਾਇਤਾ ਕਿਹਨੇ ਕੀਤੀ? ਧਰਮ ਦਲਾਲ ਪਾਏ ਨਿਸ਼ਾਨ। ਧਰਮ ਦਲਾਲ ਬਣ ਗਿਆ ਇਸ ਵਪਾਰ ਦੇ ਵਿੱਚ, ਧਰਮ ਦਲਾਲ ਬਣ ਗਿਆ। ਧਰਮ ਕੀ ਹੈ? ਧਰਮ ਹੈ ਜਿਹ ਗਿਆਨ ਤਹ ਧਰਮ ਹੈ।
ਗਿਆਨ ਕੀ ਹੈ? ਸੌਰੀ, ਧਰਮ ਕੀ ਹੈ? ਜਹ ਗਿਆਨ ਤਹ ਧਰਮ ਹੈ। ਜਿੱਥੇ ਗਿਆਨ ਹੈ ਉੱਥੇ ਧਰਮ ਹੈ। ਭਾਵ ਕਿ ਇਹ ਜਿਹੜਾ ਗਿਆਨ ਰੂਪੀ ਦਲਾਲ ਹੈ, ਇਹਦੇ ਨਾਲ ਹੀ ਇਹ ਨਿਸ਼ਾਨ ਪੈਣਾ, ਇਹ ਝੰਡੇ ਗੱਡੇ ਜਾਣੇ ਨੇ। ਜੇਕਰ ਇਹ ਗਿਆਨ ਰੂਪੀ ਦਲਾਲ ਸਹੀ ਤਰੀਕੇ ਨਾਲ ਆਪਣਾ ਕੰਮ ਕਰ ਲਵੇ ਤਾਂ ਇਹ ਨਿਸ਼ਾਨ ਗੱਡੇ ਜਾਣਗੇ, ਭਾਵ ਕਿ ਲੋਕਾਂ ਦੇ ਵਿੱਚ ਇਹ ਪ੍ਰਗਟ ਹੋ ਜਾਊਗਾ। ਕਿਉਂਕਿ ਅੱਜ ਜਿਹੜੇ ਦਿਨ ਸਾਡੇ ਚੱਲ ਰਹੇ ਨੇ ਨਾ ਪੋਹ ਦੇ ਮਹੀਨੇ ਦੇ ਵਿੱਚ, ਇਹ ਜਿਨ੍ਹਾਂ ਦੇ ਅੰਦਰ ਇਹ ਗਿਆਨ ਰੂਪੀ ਦਲਾਲ ਨੇ ਕੰਮ ਕੀਤਾ, ਉਹਨਾਂ ਦੇ ਜਿਹੜੇ ਨਿਸ਼ਾਨ ਨੇ ਉਹ ਗੱਡੇ ਗਏ ਨੇ। ਅੱਜ ਚਮਕੌਰ ਸਾਹਿਬ ਦੇ ਜੇ ਨਿਸ਼ਾਨ ਝੂਲ ਰਹੇ ਨੇ, ਉਹਨਾਂ ਕੋਲ ਗਿਆਨ ਸੀਗਾ ਤਦ ਕਰਕੇ ਉਹ ਸਾਰਾ ਹੋਇਆ। ਫਤਿਹਗੜ੍ਹ ਸਾਹਿਬ ਦੇ ਨਿਸ਼ਾਨ ਝੂਲ ਰਹੇ ਨੇ। ਜੇ ਛੋਟੇ ਸਾਹਿਬਜ਼ਾਦਿਆਂ ਨੇ ਇਸ ਗਿਆਨ ਨੂੰ ਪ੍ਰਾਪਤ ਕੀਤਾ ਹੋਇਆ ਸੀਗਾ ਤਾਂ ਹੀ ਉਹਨਾਂ ਦੇ ਨਿਸ਼ਾਨ ਝੂਲ ਰਹੇ ਨੇ। ਅਗਲੀ ਪੰਕਤੀ ਹੈ, ਨਾਨਕ ਨਾਮ ਲਾਹਾ ਪ੍ਰਵਾਨ। ਨਾਨਕ ਜੀ ਇਹ ਦੱਸ ਰਹੇ ਨੇ ਕਿ ਇਸ ਮਾਰਗ ਦੇ ਉੱਤੇ ਜਦੋਂ ਚੱਲੇ ਸੀ, ਇਹ ਦੋਹੇ ਦੀਵੇ ਜਗਾ ਕੇ ਤੁਰੇ ਸੀਗੇ, ਤਾਂ ਇੱਥੋਂ ਨਾਮ ਦਾ ਲਾਹਾ ਪ੍ਰਾਪਤ ਹੋ ਗਿਆ। ਜਿਸ ਤਰ੍ਹਾਂ ਚਾਰ ਪਦਾਰਥਾਂ ਦੀ ਗੱਲ ਹੈ ਕਿ ਗਿਆਨ ਤੋਂ ਜਿਹੜਾ ਹੈ ਸੰਤੋਖ ਪ੍ਰਾਪਤ ਹੁੰਦਾ, ਸੰਤੋਖ ਤੋਂ ਅੱਗੇ ਨਾਮ ਦਾ ਲਾਹਾ ਪ੍ਰਵਾਹ ਪ੍ਰਾਪਤ ਹੁੰਦਾ। ਇਹ ਇੱਥੇ ਦੇਖੋ, ਜਿਵੇਂ ਕਹਿ ਲਈਏ ਵੀ ਤੀਜਾ ਤਿੰਨ ਪਦਾਰਥ ਇੱਥੇ ਪ੍ਰਾਪਤ ਹੋਏ। ਨਾਨਕ ਲਾ ਨਾਮ ਲਾਹਾ ਪ੍ਰਵਾਨ। ਇਹ ਜਿਹੜਾ ਲਾਹਾ ਸੀ, ਨਾਮ ਰੂਪੀ ਲਾਹਾ ਖੱਟਿਆ ਸੀ, ਇਹ ਪ੍ਰਵਾਨ ਹੈ। ਇਹਨੇ ਘਟਣਾ ਨਹੀਂ, ਇਹਨੇ ਵਧਣਾ ਨਹੀਂ। ਵਧਣਾ ਤਾਂ ਹੈ, ਸੌਰੀ, ਘਟਣਾ ਵੀ ਨਹੀਂ ਇਹਨੇ ਹੈ, ਕਿਉਂਕਿ ਇਹਨੂੰ ਜਦੋਂ ਵੰਡਾਂਗੇ ਤਾਂ ਇਹਨੇ ਮਤਲਬ ਹੋਰ ਵੱਧਦੇ ਹੀ ਜਾਣਾ। ਘਰ ਆਏ ਵੱਜੀ ਵਧਾਈ। ਜਦੋਂ ਇਹ ਮਨ, ਇਹ ਸੁਰਤ ਸਾਡੀ ਇਹ ਨਿਸ਼ਾਨ ਲਾ ਕੇ, ਇਹ ਜਿੱਤ ਪ੍ਰਾਪਤ ਕਰਕੇ ਆਪਣੇ ਘਰ ਮਨ ਪਹੁੰਚਦਾ ਏ ਤਾਂ ਵਧਾਈਆਂ ਮਿਲਦੀਆਂ ਨੇ, ਗੁਰਸਿੱਖਾਂ ਮਨ ਵਧਾਈਆਂ। ਹਾਂਜੀ, ਅਤੇ ਇਹ ਜਦੋਂ ਘਰ ਆਏ ਵੱਜੀ ਵਧਾਈ, ਜਦੋਂ ਮਨ ਆਪਣੇ ਅੰਦਰ, ਆਪਣੇ ਹਿਰਦੇ ਦੇ ਵਿੱਚ, ਆਪਣੇ ਮੂਲ ਦੇ ਨਾਲ ਆ ਕੇ ਬੈਠਦਾ ਏ ਤਾਂ ਫਿਰ ਇਹਨੂੰ ਇਹ ਵਧਾਈਆਂ ਮਿਲਦੀਆਂ ਨੇ। ਅੱਜ ਵੀ ਜੇਕਰ ਕੋਈ ਬੰਦਾ ਕੋਈ ਸੰਸਾਰ ਦੇ ਵਿੱਚ, ਸਮਾਜ ਦੇ ਵਿੱਚ ਕੋਈ ਚੰਗਾ ਕੰਮ ਕਰਕੇ ਆਉਂਦਾ, ਉਹਨੂੰ ਹਰ ਕੋਈ ਵਧਾਈਆਂ ਦਿੰਦਾ। ਇਸ ਕਰਕੇ ਸੱਚ ਨਾਮ ਕੀ ਮਿਲੀ ਵਡਿਆਈ। ਇਹ ਜਿਹੜਾ ਸੱਚ ਨਾਮ ਸੀ ਨਾ, ਨਾਮ ਸੰਸਾਰ ਦੇ ਵਿੱਚ ਬਹੁਤ ਸਾਰੇ ਨੇ, ਦੁਨੀਆ ਬਹੁਤ ਨਾਮ ਥਾਂ ਥਾਂ ਦੇ ਉੱਤੇ, ਹਰ ਮੋੜ ਦੇ ਉੱਤੇ ਤੁਹਾਨੂੰ ਨਾਮ ਦੇਣ ਵਾਲਾ, ਨਾਮ ਲੈਣ ਵਾਲਾ ਬੰਦਾ ਮਿਲ ਜੂਗਾ। ਪਰ ਜਦੋਂ ਇਹ ਸੱਚ ਨਾਮ ਪ੍ਰਾਪਤ ਹੋ ਜਾਂਦਾ ਨਾ, ਫਿਰ ਇਹਦੀ ਵਡਿਆਈ ਜਿਹੜੀ ਹੈਗੀ ਆ ਚੌਂ ਯੁੱਗਾਂ ਦੇ ਵਿੱਚ ਹੁੰਦੀ ਹੈ। ਜਿੱਦਾਂ ਭਗਤ ਰਵਿਦਾਸ ਜੀ ਨੇ, ਭਗਤ ਕਬੀਰ ਜੀ ਨੇ, ਭਗਤ ਨਾਮਦੇਵ ਜੀ ਨੇ, ਜਿਨ੍ਹਾਂ ਨੂੰ ਸ਼ੂਦਰ ਕਿਹਾ ਜਾਂਦਾ ਸੀਗਾ, ਉਹਨਾਂ ਨੂੰ ਜਦੋਂ ਸੱਚ ਨਾਮ ਦੀ ਨਾਮ ਪ੍ਰਾਪਤ ਹੋ ਗਿਆ ਤਾਂ ਉਹਨਾਂ ਨੂੰ ਇਹ ਵਡਿਆਈ ਜਿਹੜੀ ਸੀ ਉਹ ਸਨਾ ਸੰਸਾਰ ਦੇ ਵਿੱਚ ਜਾਂ ਧਾਰਮਿਕ ਖੇਤਰ ਦੇ ਵਿੱਚ ਉਹਨਾਂ ਨੂੰ ਇਹ ਵਡਿਆਈ ਮਿਲੀ ਅਤੇ ਉਹਨਾਂ ਨੂੰ ਇਹ ਵਧਾਈ ਜਿਹੜੀ ਹੈਗੀ ਹੈ ਉਹ ਮਿਲੀ। ਅੱਜ ਇਸੇ ਕਰਕੇ ਅਸੀਂ ਉਹਨਾਂ ਮਹਾਂਪੁਰਸ਼ਾਂ ਨੂੰ ਯਾਦ ਕਰਦੇ ਹਾਂ। ਅਤੇ ਇਹ ਜਿਹੜਾ ਸੀਗਾ ਵੀਰ ਜੀ ਗੁਰਚਰਨ ਸਿੰਘ ਜੀ ਨੇ ਸ਼ਬਦ ਦੀ ਵਿਆਖਿਆ ਜਿਹੜੀ ਸੀ ਸਾਨੂੰ ਸਮਝਾਈ ਅਤੇ ਉਹਨੂੰ ਸ਼ਬਦੀ ਰੂਪ ਜਿਹੜਾ ਸੀਗਾ ਉਹ ਆਪਾਂ ਨੇ ਇਸ ਰਿਕਾਰਡਿੰਗ ਦੇ ਵਿੱਚ ਦਿੱਤਾ। ਅਤੇ ਇਹਦੇ ਬਾਰੇ ਜੇ ਵੀ ਤੁਹਾਡਾ ਕੋਈ ਹੋਰ ਵਿਚਾਰ ਹੋਵੇ ਤਾਂ ਇਹਦੇ ਬਾਰੇ ਜ਼ਰੂਰ ਦੱਸਣਾ। ਸਾਨੂੰ ਜਿੰਨੀ ਕੁ ਸਮਝ ਲੱਗੀ ਸੀ ਉਹ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।